ਦੋਸਤੋ, ਮੈਂ Baljinder Nasrali। ਅੱਜ ਆਪਾਂ ਗੱਲ ਕਰਾਂਗੇ ਸੰਸਾਰ ਪ੍ਰਸਿੱਧ ਨਾਵਲ ਅੰਨਾ ਕਾਰੇਨਿਨਾ ਬਾਰੇ। ਅੰਨਾ ਕਾਰੇਨਿਨਾ ਨੂੰ ਰੂਸੀ ਨਾਵਲਕਾਰ ਲਿਓ ਟਾਲਸਟਾਏ ਨੇ ਲਿਖਿਆ ਸੀ। ਦਿੱਲੀ ਦੇ ਵਿੱਚ ਇੱਕ ਸੜਕ ਦਾ ਨਾਮ ਟਾਲਸਟਾਏ ਮਾਰਗ ਰੱਖਿਆ ਗਿਆ। ਇਸ ਤੋਂ ਪਤਾ ਲੱਗਦਾ ਕਿ ਸਾਡਾ ਰਸ਼ੀਅਨ ਲਿਟਰੇਚਰ ਦੇ ਨਾਲ ਕਿੰਨਾ ਜ਼ਿਆਦਾ ਨੇੜੇ ਦਾ ਸੰਬੰਧ ਰਿਹਾ। ਮੈਨੂੰ ਲੱਗਦਾ ਵੀ ਪੰਜਾਬੀਆਂ ਨੇ ਪੰਜਾਬੀ ਸਾਹਿਤ ਤੋਂ ਬਾਅਦ ਜੇ ਦੂਜੀ ਭਾਸ਼ਾ ਦਾ ਕੋਈ ਸਾਹਿਤ ਵੱਡੇ ਪੱਧਰ ਤੇ ਪੜ੍ਹਿਆ ਤਾਂ ਉਹ ਰੂਸੀ ਸਾਹਿਤ ਹੈ। ਉਹਦਾ ਕਾਰਨ ਇੱਕ ਇਹ ਵੀ ਸੀ ਕਿ ਰੂਸ ਦੀ ਸਰਕਾਰ ਨੇ ਸਾਡੇ ਦੇਸ਼ ਦੇ ਵਿੱਚ ਦੁਕਾਨਾਂ ਖੋਲ੍ਹੀਆਂ। ਪਟਿਆਲੇ ਦੁਕਾਨ ਹੁੰਦੀ ਸੀ, ਲੁਧਿਆਣੇ ਹੁੰਦੀ ਸੀ, ਬਠਿੰਡੇ ਹੁੰਦੀ ਸੀ, ਚੰਡੀਗੜ੍ਹ ਦੇ ਵਿੱਚ ਹੁਣ ਵੀ ਹੈਗੀ ਆ ਪੰਜਾਬ ਬੁੱਕ ਸੈਂਟਰ। ਤਾਂ ਇਹ ਸਾਰੇ ਰੂਸ ਵਾਲਿਆਂ ਨੇ ਖੋਲ੍ਹੀਆਂ ਸੀ ਤੇ ਬੜੀਆਂ ਸਸਤੀਆਂ ਕਿਤਾਬਾਂ ਦਿੰਦੇ ਸੀ। ਤਾਂ ਇਹ ਜੇ ਤੁਸੀਂ ਪਿਆਰ ਕਹਾਣੀ ਪੜ੍ਹਨ ਦੇ ਵਿੱਚ ਰੁਚੀ ਰੱਖਦੇ ਹੋ ਤਾਂ ਤੁਸੀਂ ਅੱਜ ਦੀ ਵੀਡੀਓ ਜ਼ਰੂਰ ਸੁਣਿਓ। ਤੇ ਇਸ ਨਾਵਲ ਦੇ ਵਿੱਚ ਟਾਲਸਟੋਏ ਨੇ ਅਠਾਰਾਂ ਸੌ ਸੱਠ ਦਾ ਜਿਹੜਾ ਰੂਸੀ ਸਮਾਜ ਹੈ, ਉਹਦੇ ਵਿੱਚ ਔਰਤ ਮਰਦ ਸੰਬੰਧ ਕਿਹੋ ਜਿਹੇ ਸੀ ਤੇ ਉਹਦੀ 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 ਕਹਾਣੀ ਪੇਸ਼ ਕੀਤੀ ਹੈ। ਦੋਸਤੋ, ਜਦੋਂ ਆਪਾਂ ਲੇਖਕਾਂ ਦੇ ਸਮਾਜਿਕ ਪਿਛੋਕੜ ਨੂੰ ਦੇਖਦੇ ਹਾਂ ਤਾਂ ਕਿਉਂਕਿ ਸਮਾਜ ਤਿੰਨ ਵਰਗਾਂ 'ਚ ਵੰਡਿਆ ਹੋਇਆ, ਇੱਕ ਅਮੀਰ ਕਲਾਸ ਆ, ਇੱਕ ਮੱਧ ਸ਼੍ਰੇਣੀ ਆ, ਇੱਕ ਗਰੀਬ ਕਲਾਸ ਹੈ। ਤਾਂ ਜਿਹੜੀ ਜ਼ਿਆਦਾਤਰ ਲੇਖਕ ਨੇ ਦੁਨੀਆ ਦੇ ਵਿੱਚ ਉਹ ਮੱਧ ਸ਼੍ਰੇਣੀ ਦੇ ਵਿੱਚੋਂ ਆਉਂਦੇ ਨੇ। ਤੁਹਾਨੂੰ ਗਰੀਬ ਲੋਕਾਂ ਬਾਰੇ ਲਿਖਿਆ ਹੋਇਆ ਸਾਹਿਤ ਬਹੁਤ ਘੱਟ ਮਿਲੂਗਾ, ਤੁਹਾਨੂੰ ਅਮੀਰ ਲੋਕਾਂ ਬਾਰੇ ਲਿਖਿਆ ਸਾਹਿਤ ਵੀ ਘੱਟ ਮਿਲੂਗਾ। ਸੋ ਟਾਲਸਟੋਏ ਦੀ ਮਹੱਤਤਾ ਇਸ ਕਰਕੇ ਬਣ ਜਾਂਦੀ ਹੈ ਕਿਉਂਕਿ ਰੂਸ ਦੀ ਸਭ ਤੋਂ ਅਮੀਰ ਕਲਾਸ ਆ ਜਿਹੜੀ, ਜਿਹੜੇ ਰਾਜਕੁਮਾਰ ਨੇ, ਰਾਣੀਆਂ ਨੇ, ਰਾਜਿਆਂ ਦੇ ਪਰਿਵਾਰ ਦੇ ਲੋਕ ਨੇ, ਵਜ਼ੀਰਾਂ ਦੇ ਪਰਿਵਾਰ ਦੇ ਲੋਕ ਨੇ ਜਾਂ ਵੱਡੀ ਅਫਸਰਸ਼ਾਹੀ ਆ ਰੂਸ ਦੀ, ਉਹਨਾਂ ਦੇ ਜੀਵਨ ਨੂੰ ਪੇਸ਼ ਕਰਦਾ। ਇਹ ਨਾਵਲ ਮੇਰੇ ਹੱਥ ਦੇ ਵਿੱਚ ਤੁਸੀਂ ਦੇਖ ਰਹੇ ਹੋ, ਤਕਰੀਬਨ ਅੰਗਰੇਜ਼ੀ ਦੇ ਵਿੱਚ ਇਹ ਛੋਟੇ ਅੱਖਰਾਂ 'ਚ ਛਪਿਆ ਹੋਇਆ ਹਜ਼ਾਰ ਪੇਜ ਦਾ ਨਾਵਲ ਹੈ। ਪੰਜਾਬੀ ਅਨੁਵਾਦ ਆ ਜਿਹੜਾ ਉਹ ਇਸ ਇੰਨੀਆਂ ਮੋਟੀਆਂ ਦੋ ਜਿਲਦਾਂ ਦੇ ਵਿੱਚ ਹੈ। ਤਾਂ ਇਸ ਨਾਵਲ ਦੀ ਜਦੋਂ ਕਹਾਣੀ ਸ਼ੁਰੂ ਹੁੰਦੀ ਹੈ ਤਾਂ ਅਸੀਂ ਦੇਖਦੇ ਹਾਂ ਕਿ ਨਾਵਲ ਦਾ ਇੱਕ ਪਾਤਰ ਜਿਹੜਾ ਹੈਗਾ ਸਤੀਵਾ, ਉਹਦੀ ਆਪਣੀ ਪਤਨੀ ਨਾਲ ਲੜਾਈ ਹੋ ਜਾਂਦੀ ਹੈ। ਲੜਾਈ ਹੋਣ ਦਾ ਕਾਰਨ ਜਦੋਂ ਆਪਣੇ ਦੋਸਤ ਨੂੰ ਮਿਲਦਾ ਹੈ, ਲੈਵਿਨ ਨੂੰ, ਲੈਵਿਨ ਵੀ ਇਸ ਨਾਵਲ ਦਾ ਇੱਕ ਬਹੁਤ ਇੰਪੋਰਟੈਂਟ ਪਾਤਰ ਹੈ। ਉਹ ਲੈਵਿਨ ਨੂੰ ਮਿਲਦਾ ਤਾਂ ਦੱਸਦਾ ਕਿ ਮੇਰੀ ਪਤਨੀ ਨਾਲ ਮੇਰਾ ਝਗੜਾ ਪਤਾ ਕਿਉਂ ਹੋਇਆ? ਕਿਉਂਕਿ ਮੈਂ ਆਪਣੇ ਆਪਣੇ ਬੱਚਿਆਂ ਦੀ ਜਿਹੜੀ ਉਸਤਾਦਨੀ ਹੈ, ਮਤਲਬ ਉਹਨਾਂ ਦੀ ਟਿਊਟਰ ਹੈਗੀ ਆ, ਉਹਨੂੰ ਪਿਆਰ ਕਰਦਾ ਤੇ ਉਹਨੂੰ ਮੈਂ ਇੱਕ ਲਵ ਲੈਟਰ ਲਿਖਿਆ ਸੀ ਤੇ ਉਹ ਲਵ ਲੈਟਰ ਮੇਰਾ ਫੜਿਆ ਗਿਆ ਤੇ ਉਹ ਮੇਰੀ ਪਤਨੀ ਡੋਲੀ ਨੇ ਫੜ ਲਿਆ। ਕਹਿੰਦਾ ਚਲੋ ਇੱਥੇ ਤੱਕ ਵੀ ਜੋ ਹੈਗਾ ਸੀ ਗਲਤ ਸੀ, ਪਰ ਸਭ ਤੋਂ ਵੱਡੀ ਗਲਤੀ ਮੇਰੇ ਤੋਂ ਇਹ ਹੋਈ ਕਿ ਜਦੋਂ ਮੇਰੀ ਪਤਨੀ ਨੇ ਮੈਨੂੰ ਪੁੱਛਿਆ ਕਿ ਇਹ ਲੈਟਰ ਤੇਰਾ ਲਿਖਿਆ ਹੋਇਆ, ਤਾਂ ਮੈਂ ਮਾਫੀ ਮੰਗਣ ਦੀ ਥਾਂ ਜਾਂ ਝੂਠ ਬੋਲਣ ਦੀ ਥਾਂ ਮੈਂ ਮੁਸਕਰਾ ਕੇ ਕਿਹਾ ਕਿ ਹਾਂ ਮੇਰਾ। ਮੇਰੀ ਮੁਸਕਰਾਹਟ ਨੇ ਤਾਂ ਕਹਿੰਦਾ ਉਹਦੀ ਅੱਗ ਲਾਤੀ। ਉਸ ਤੋਂ ਬਾਅਦ ਹੁਣ ਕਈ ਦਿਨਾਂ ਦੀ ਉਹ ਕੁਝ ਖਾਂਦੀ ਨਹੀਂ, ਪੀਂਦੀ ਨਹੀਂ, ਕਮਰੇ 'ਚ ਜਿੰਦਾ ਲਾ ਕੇ ਅੰਦਰੋਂ ਕੁੰਡੀ ਬੰਦ ਕਰਕੇ ਬੈਠੀ ਹੋਈ ਹੈ। ਬੱਚੇ ਰੁਲਦੇ ਫਿਰਦੇ ਨੇ ਨੌਕਰਾਂ ਦੇ ਹੱਥਾਂ 'ਚ ਤੇ ਮੇਰੇ ਘਰ ਦੀ ਬੁਰੀ ਹਾਲਤ ਹੈ। ਤਾਂ ਲੈਵਨ ਪੁੱਛਦਾ ਵੀ ਤੂੰ ਇਹਦਾ ਇਲਾਜ ਕੀ ਸੋਚਿਆ? ਉਹ ਕਹਿੰਦਾ ਇਹਦਾ ਇੱਕੋ ਇਲਾਜ ਹੈ ਕਿ ਮੇਰੀ ਭੈਣ ਜਿਹੜੀ ਅੰਨਾ ਹੈਗੀ ਹੈ, ਅੰਨਾ ਕਾਰੇਨਿਨਾ, ਜਿਹਦੇ ਨਾਮ ਤੇ ਇਸ ਨਾਵਲ ਦਾ ਨਾਮ ਰੱਖਿਆ ਗਿਆ, ਇਸ ਨਾਵਲ ਦੀ ਮੁੱਖ ਨਾਇਕਾ ਹੈਗੀ ਹੈ, ਤੇ ਦੁਨੀਆ ਦੇ ਲਿਟਰੇਚਰ ਦੇ ਵਿੱਚ ਬੜੀ ਮੰਨੀ ਪਰਮੰਨੀ ਨਾਇਕਾ ਮੰਨੀ ਜਾਂਦੀ ਹੈ। ਉਹਦੇ ਨਾਮ ਤੇ ਫਿਲਮ ਵੀ ਬਣ ਚੁੱਕੀ ਹੈ ਅੰਨਾ ਕਾਰੇਨਿਨਾ। ਤਾਂ ਕਹਿੰਦਾ ਅੰਨਾ ਮੇਰੀ ਭੈਣ ਹੈ ਜਿਹੜੀ, ਉਹਦਾ ਮੇਰੀ ਪਤਨੀ ਨਾਲ ਬਹੁਤ ਪਿਆਰ ਹੈ, ਡੋਲੀ ਨਾਲ, ਉਹੀ ਉਹਨੂੰ ਮਨਾ ਸਕਦੀ ਆ, ਡੋਲੀ ਸਿਰਫ ਉਹਦੀ ਗੱਲ ਮੰਨਦੀ ਆ। ਤੇ ਕਹਿੰਦਾ ਮੈਂ ਉਹਨੂੰ ਚਿੱਠੀ ਪਾ ਦਿੱਤੀ ਹੈ ਤੇ ਉਹ ਹੁਣ ਸੇਂਟ ਪੀਟਰਸਬਰਗ ਤੋਂ ਚੱਲੀ ਹੋਈ ਆ ਮਾਸਕੋ ਲਈ ਤੇ ਉਹ ਆ ਜਾਏਗੀ, ਆ ਕੇ ਫਿਰ ਉਹ ਉਹਨੂੰ ਠੀਕ ਕਰੂਗੀ ਤੇ ਮੈਨੂੰ ਵਿਸ਼ਵਾਸ ਆ ਕਿ ਉਹ ਠੀਕ ਕਰ ਲੇਗੀ। ਫਿਰ ਉਹ ਲੈਵਨ ਨੂੰ ਪੁੱਛਦਾ ਵੀ ਤੂੰ ਕਿਵੇਂ ਆਇਆ ਸੀ? ਲੈਵਨ ਉਹਦਾ ਦੋਸਤ ਹੈ, ਉਹਦੇ ਵਾਂਗ ਹੀ ਅਮੀਰ ਬੰਦਾ ਹੈਗਾ ਤੇ ਕਈ ਹਜ਼ਾਰ ਏਕੜ ਜ਼ਮੀਨ ਦਾ ਮਾਲਕ ਹੈ, ਪਰ ਉਹ ਸ਼ਹਿਰ ਦੇ ਵਿੱਚ ਨਹੀਂ ਰਹਿੰਦਾ। ਸ਼ਹਿਰ ਦੇ ਵਿੱਚੋਂ ਪੜ੍ਹਨ ਲਈ ਆਇਆ ਸੀ ਮਾਸਕੋ ਦੇ ਵਿੱਚ ਤੇ ਹੁਣ ਪੜ੍ਹਨ ਤੋਂ ਬਾਅਦ ਉਹ ਪਿੰਡ ਦੇ ਵਿੱਚ ਆਪਣੀ ਬਹੁਤ ਵੱਡੀ ਮਹਿਲ ਵਰਗੀ ਹਵੇਲੀ ਦੇ ਵਿੱਚ ਰਹਿ ਰਿਹਾ। ਤੇ ਫਿਰ ਉਹ ਪੁੱਛਦਾ ਤੂੰ ਹੁਣ ਕਿਵੇਂ ਆਇਆ? ਉਹ ਕਹਿੰਦਾ ਮੈਂ ਆਇਆ ਤਾਂ ਦੋਸਤਾਂ ਨੂੰ ਮਿਲਣਾ, ਪਰ ਮੇਰਾ ਮੁੱਖ ਮਕਸਦ ਇਹ ਆ ਕਿ ਜਿਹੜੀ ਤੇਰੀ ਪਤਨੀ ਡੋਲੀ ਹੈ, ਉਹਦੀ ਜਿਹੜੀ ਛੋਟੀ ਭੈਣ ਹੈ ਕਿੱਟੀ, ਉਹ ਮੇਰੀ ਦੋਸਤ ਹੈ ਤੇ ਮੈਂ ਉਹਨੂੰ ਵਿਆਹ ਦਾ ਪ੍ਰਸਤਾਵ ਪੇਸ਼ ਕਰਨ ਲਈ ਆਇਆ। ਤਾਂ ਸਤੀਵਾ ਕਹਿੰਦਾ ਵੀ ਇਹ ਤਾਂ ਬਹੁਤ ਵਧੀਆ ਗੱਲ ਹੈ। ਦੋਵੇਂ ਜਾਣੇ ਬੈਠੇ ਬੀਅਰ ਪੀ ਰਹੇ ਨੇ ਤੇ ਗੱਲਾਂ ਕਰ ਰਹੇ ਨੇ। ਕਹਿੰਦਾ ਤਾਂ ਬਹੁਤ ਵਧੀਆ ਗੱਲ ਹੈ, ਜਿਹੜੀ ਕਿੱਟੀ ਆ ਉਹ ਤੈਨੂੰ ਪਸੰਦ ਵੀ ਬਹੁਤ ਕਰਦੀ ਆ, ਤੇਰੀਆਂ ਗੱਲਾਂ ਅਕਸਰ ਹੀ ਘਰ ਦੇ ਵਿੱਚ ਹੁੰਦੀਆਂ ਨੇ। ਤਾਂ ਇਹ ਗੱਲ ਸੁਣ ਕੇ ਲੈਵਨ ਇੱਕਦਮ ਕਾਹਲਾ ਪੈ ਜਾਂਦਾ। ਉਹ ਕਹਿੰਦਾ ਠੀਕ ਹੈ, ਜੇ ਉਹ ਮੈਨੂੰ ਪਸੰਦ ਕਰਦੀ ਹੈ ਫਿਰ ਮੈਨੂੰ ਜਾਣਾ ਚਾਹੀਦਾ, ਮੈਨੂੰ ਹੁਣੇ ਜਾਣਾ ਚਾਹੀਦਾ, ਮੈਂ ਸਮਾਂ ਕਿਉਂ ਬਰਬਾਦ ਕਰ ਰਿਹਾ। ਉਹ ਉੱਠਣ ਲੱਗਦਾ, ਪਰ ਉਸੇ ਵੇਲੇ ਉਹ ਕਹਿ ਦਿੰਦਾ ਕਿ ਸਤੀਵਾ ਕਹਿ ਦਿੰਦਾ ਕਿ ਨਹੀਂ, ਤੂੰ ਪਹਿਲਾਂ ਮੇਰੀ ਗੱਲ ਸੁਣ ਧਿਆਨ ਨਾਲ, ਜੇ ਬੈਠ। ਤੇ ਫਿਰ ਹੋਰ ਗੱਲਾਂ ਕਰਦਾ ਕਰਦਾ ਸਮਝਾਉਂਦਾ ਕਿ ਕੁਝ ਸਮੱਸਿਆਵਾਂ ਹੈਗੀਆਂ ਨੇ। ਤੇ ਫਿਰ ਉਹ ਜਦੋਂ ਫੇਰ ਦੱਸਦਾ ਕਿ ਤੇਰੀ ਇੰਨੀ ਪ੍ਰਸ਼ੰਸਾ ਮੇਰੇ ਸੱਸ ਸਹੁਰਾ ਕਰਦੇ ਨੇ ਕਿ ਤੈਨੂੰ ਜਵਾਈ ਬਣਾ ਕੇ ਬਹੁਤ ਖੁਸ਼ ਹੋਣਗੇ, ਤਾਂ ਲੈਵਨ ਫਿਰ ਉੱਠਣ ਲੱਗਦਾ, ਫਿਰ ਕਾਹਲਾ ਪੈਂਦਾ ਤੇ ਕਹਿੰਦਾ ਮੈਨੂੰ ਜਾਣ ਦੇ ਜਲਦੀ, ਮੈਂ ਲੇਟ ਹੋ ਗਿਆ, ਪਹਿਲਾਂ ਹੀ ਬਹੁਤ ਦੇਰ ਨਾਲ ਮੈਂ ਜਾ ਰਿਹਾ ਤੁਹਾਡੇ ਸਹੁਰਿਆਂ ਦੇ ਘਰੇ। ਉਹ ਕਹਿੰਦਾ ਨਹੀਂ, ਤੇਰੇ ਰਸਤੇ 'ਚ ਇੱਕ ਰੁਕਾਵਟ ਹੈ। ਉਹ ਕਹਿੰਦਾ ਦੱਸ ਕੀ ਰੁਕਾਵਟ ਹੈ? ਕਹਿੰਦਾ ਵਾਰੰਸਕੀ ਨਾਂ ਦਾ ਇੱਕ ਮਿਲਟਰੀ ਦਾ ਅਫਸਰ ਹੈ, ਜਿਹਦੇ ਕੋਲ ਜ਼ਮੀਨ ਜਾਇਦਾਦ ਤਾਂ ਤੇਰੇ ਵਾਂਗ ਹੀ ਬਹੁਤ ਸਾਰੀ ਹੈ, ਪੜ੍ਹਿਆ ਲਿਖਿਆ ਵੀ ਤੇਰੇ ਜਿੰਨਾ ਹੀ ਆ, ਪਰ ਤੇਰੇ ਨਾਲੋਂ ਵੱਧ ਚੀਜ਼ ਉਹਦੇ ਕੋਲ ਇਹ ਹੈ ਕਿ ਉਹ ਮਿਲਟਰੀ ਦੇ ਵਿੱਚ ਬਹੁਤ ਵੱਡਾ ਅਫਸਰ ਹੈ ਤੇ ਉਹ ਵੀ ਕਿੱਟੀ ਦੇ ਨੂੰ ਪਤਨੀ ਬਣਾਉਣ ਦੇ ਯਤਨ ਦੇ ਵਿੱਚ ਹੈ ਤੇ ਕਿੱਟੀ ਵੀ ਮੈਨੂੰ ਲੱਗਦਾ ਵੀ ਤੁਹਾਨੂੰ ਦੋਵਾਂ ਨੂੰ ਪਸੰਦ ਕਰਦੀ ਹੈ ਤੇ ਜੇ ਉਹਨੇ ਆਪਣਾ ਪ੍ਰਸਤਾਵ ਪੇਸ਼ ਕਰਤਾ ਤੇ ਮੈਨੂੰ ਡਰ ਹੈ ਕਿ ਕਿੱਟੀ ਉਹਦਾ ਪ੍ਰਸਤਾਵ ਸਵੀਕਾਰ ਕਰ ਲਵੇਗੀ, ਉਹਦੀ ਪਤਨੀ ਬਣਨਾ ਪਸੰਦ ਕਰੂਗੀ, ਕਿਉਂਕਿ ਤੇਰੇ ਨਾਲ ਵਿਆਹ ਕਰਾ ਕੇ ਤਾਂ ਉਹਨੂੰ ਪਿੰਡ 'ਚ ਰਹਿਣਾ ਪੈਣਾ, ਉਹਦੇ ਨਾਲ ਵਿਆਹ ਕਰਾ ਕੇ ਉਹ ਬੜੇ ਬੜੇ ਅਫਸਰਾਂ ਦੀਆਂ ਪਾਰਟੀਆਂ ਜਾਏਗੀ, ਵੱਡੇ ਸ਼ਹਿਰਾਂ 'ਚ ਰਹੇਗੀ। ਤੇ ਇਹ ਗੱਲ ਸੁਣ ਕੇ ਲੈਵਨ ਦਾ ਮਨ ਦੁਖੀ ਤਾਂ ਹੁੰਦਾ, ਪਰ ਉਹ ਸੋਚਦਾ ਕਿ ਮੈਂ ਜਾ ਕੇ ਆਪਣਾ ਪ੍ਰਸਤਾਵ ਤਾਂ ਪੇਸ਼ ਕਰਾਂ। ਤੇ ਉਧਰ ਕਿੱਟੀ ਨੂੰ ਵੀ ਪਤਾ ਲੱਗ ਜਾਂਦਾ ਕਿ ਜਿਹੜਾ ਲੈਵਨ ਹੈ ਮੇਰਾ ਦੋਸਤ, ਉਹ ਆਇਆ ਹੋਇਆ ਤੇ ਉਹਨੂੰ ਲੱਗਦਾ ਕਿ ਸ਼ਾਇਦ ਉਹ ਵਿਆਹ ਦਾ ਪ੍ਰਸਤਾਵ ਪੇਸ਼ ਕਰੇ, ਪਰ ਉਹ ਚਾਹੁੰਦੀ ਹੈ ਕਿ ਪਹਿਲਾਂ ਮੈਂ ਵਰੰਸਕੀ ਨੂੰ ਮਿਲ ਲਵਾਂ, ਜੇ ਵਰੰਸਕੀ ਮੈਨੂੰ ਪੇਸ਼ ਕਰਦਾ ਹੈ ਪ੍ਰਸਤਾਵ ਤਾਂ ਮੈਂ ਸਵੀਕਾਰ ਕਰ ਲੂੰਗੀ, ਮੈਂ ਉਹਨੂੰ ਪਹਿਲ ਦਊਂਗੀ ਪਤੀ ਵਜੋਂ, ਲੈਵਨ ਮੇਰੀ ਦੂਜੀ ਚੋਣ ਹੋਏਗਾ। ਤੇ ਪਰ ਹੁੰਦਾ ਕੀ ਹੈ, ਤੇ ਉਹ ਅਰਦਾਸਾਂ ਕਰਦੀ ਹੈ ਕਿ ਲੈਵਨ ਮੈਨੂੰ ਵਿਆਹ ਦਾ ਪ੍ਰਸਤਾਵ ਪੇਸ਼ ਨਾ ਕਰੇ, ਕਿਉਂਕਿ ਜੇ ਇਹਨੇ ਕਰਤਾ ਤਾਂ ਮੈਨੂੰ ਨਾ ਕਰ ਦੇਣੀ ਪੈਣੀ ਹੈ ਤੇ ਸਾਡੀ ਦੋਸਤੀ ਖਰਾਬ ਹੋ ਜਾਣੀ ਹੈ।
ਤੇ ਉਹਦੀਆਂ ਅਰਦਾਸਾਂ ਦੇ ਬਾਵਜੂਦ ਲੈਵਨ ਉਹਨੂੰ ਵਿਆਹ ਦਾ ਪ੍ਰਸਤਾਵ ਪੇਸ਼ ਕਰ ਦਿੰਦਾ ਹੈ ਤੇ ਕਿੱਟੀ ਉਹਨੂੰ ਮਨਾ ਕਰ ਦਿੰਦੀ ਹੈ। ਤਾਂ ਵਰੰਸਕੀ ਆਪਣੀ ਮਾਂ ਨੂੰ ਲੈਣ ਲਈ ਸਟੇਸ਼ਨ ਤੇ ਆਇਆ ਹੋਇਆ, ਦੂਜੇ ਪਾਸੇ ਅੰਨਾ ਕਾਰੇਨਿਨਾ ਨੂੰ ਲੈਣ ਲਈ ਸਤੀਵਾ ਹੈ ਜਿਹੜਾ ਉਹਦਾ ਭਰਾ, ਉਹ ਲੈਣ ਲਈ ਆਇਆ ਹੋਇਆ। ਉੱਥੇ ਹੀ ਫਿਰ ਜਦੋਂ ਬੁੱਢੀ ਹੈ ਜਿਹੜੀ ਉਤਰਨ ਲੱਗੇ ਅੰਨਾ ਨੂੰ ਮਿਲਾਉਂਦੀ ਹੈ ਆਪਣੇ ਪੁੱਤਰ ਦੇ ਨਾਲ ਤੇ ਉਹਦੀਆਂ ਸਿਫਤਾਂ ਤਾਂ ਉਹ ਕਰਦੀ ਹੀ ਆਈ ਹੈ। ਤੇ ਫਿਰ ਉਹ ਸੋਚਦੀ ਹੈ ਵੀ ਹੋ ਸਕਦਾ ਇਹਦਾ ਮੁੰਡਾ ਚੰਗਾ ਹੋਵੇ ਤੇ ਠੀਕ ਹੈ, ਸੋਹਣਾ ਸੁਨੱਖਾ ਹੈ, ਸਭ ਕੁਝ ਠੀਕ ਹੈ, ਪਰ ਮੈਂ ਕੀ ਲੈਣਾ ਇਸ ਗੱਲ ਤੋਂ, ਮੇਰਾ ਆਪਣਾ ਪਤਨੀ ਪਤੀ ਬੜਾ ਸੋਹਣਾ ਹੈਗਾ, ਮੈਂ ਇੱਕ ਮੁੰਡੇ ਦੀ ਮਾਂ ਵੀ ਹੈਗੀ ਆ ਤੇ ਬਹੁਤ ਵੱਡਾ ਅਫਸਰ ਹੈ ਮੇਰਾ ਪਤੀ, ਕਿਹੜਾ ਛੋਟਾ ਅਫਸਰ ਆ। ਤਾਂ ਇਹ ਗੱਲਾਂ ਸੋਚਦੀ ਸੋਚਦੀ ਉਹ ਦੇਖਦੀ ਹੈ ਕਿ ਇੱਕ ਔਰਤ ਦੇ ਰੋਣ ਦੀ ਆਵਾਜ਼ ਆਉਂਦੀ ਹੈ ਤੇ ਵਰੰਸਕੀ ਆਪਣੇ ਨੌਕਰ ਨੂੰ ਭੇਜਦਾ ਕਿ ਪਤਾ ਕਰਕੇ ਆ ਕਿ ਕਿਹਦੀ ਕੀ ਹੋਇਆ। ਤੇ ਉਹ ਆ ਕੇ ਦੱਸਦਾ ਕਿ ਉਹਦੇ ਪਤੀ ਦੀ ਮੌਤ ਹੋ ਗਈ ਹੈ ਟ੍ਰੇਨ ਥੱਲੇ ਆ ਕੇ। ਤੇ ਉਹ ਕਹਿੰਦਾ ਆਪਣੇ ਸਾਰੇ ਪੈਸੇ ਕੱਢ ਕੇ, ਪਰਸ ਕੱਢ ਕੇ ਕਹਿੰਦਾ ਕਿ ਜਾ ਜਾ ਕੇ ਉਸ ਔਰਤ ਨੂੰ ਦੇ ਕੇ ਆ, ਗਰੀਬ ਔਰਤ ਨੂੰ, ਉਹਦੀ ਮਦਦ ਕਰ। ਤਾਂ ਬਸ ਅੰਨਾ ਉਸ ਵੇਲੇ ਇੰਨਾ ਕੁ ਸੋਚਦੀ ਹੈ ਕਿ ਇਹ ਬੰਦਾ ਸੱਚਮੁੱਚ ਚੰਗਾ, ਜਿਹਨੇ ਆਪਣੇ ਸਾਰੇ ਪੈਸੇ ਉਹ ਗਰੀਬ ਔਰਤ ਨੂੰ ਦੇ ਦਿੱਤੇ। ਬਾਅਦ ਦੇ ਵਿੱਚ ਉਹ ਆਪਣੇ ਭਰਾ ਨਾਲ ਜਦੋਂ ਘਰ ਨੂੰ ਜਾ ਰਹੀ ਹੈ ਤਾਂ ਉਦੋਂ ਵੀ ਉਹਦੇ ਮਨ ਚ ਆਉਂਦਾ ਕਿ ਇਹ ਬੰਦਾ ਚੰਗਾ ਸੀ। ਫਿਰ ਉਹ ਸੋਚਦੀ ਹੈ ਮੈਂ ਉਸ ਤੋਂ ਕੀ ਲੈਣਾ ਹੈਗਾ, ਮੇਰਾ ਤਾਂ ਆਪਣਾ ਪਤੀ ਬੜਾ ਚੰਗਾ ਹੈ, ਬੜਾ ਸ਼ਰੀਫ ਹੈ, ਬੜਾ ਵੱਡਾ ਅਫਸਰ ਹੈ। ਤੇ ਇਹ ਗੱਲਾਂ ਕਹਿ ਕੇ ਉਹ ਸਿਰ ਝਟਕਦੀ ਹੈ ਤੇ ਵਰੰਸਕੀ ਨੂੰ ਆਪਣੇ ਦਿਮਾਗ 'ਚ ਦਾਖਲ ਹੋਣ ਤੋਂ ਰੋਕਦੀ ਹੈ ਤੇ ਆਪਣੇ ਭਰਾ ਦੇ ਘਰੇ ਪਹੁੰਚ ਜਾਂਦੀ ਹੈ। ਤੇ ਉੱਥੇ ਜਾ ਕੇ ਫਿਰ ਉਹ ਡੋਲੀ ਨੂੰ ਸਮਝਾਉਂਦੀ ਹੈ। ਸਮਝਾ ਬੁਝਾ ਕੇ ਕੁਝ ਘੰਟਿਆਂ ਦੇ ਵਿੱਚ ਉਹ ਆਪਣੇ ਭਰਾ ਦਾ ਘਰ ਦਾ ਮਾਹੌਲ ਹੈ ਜਿਹੜਾ ਠੀਕ ਕਰ ਲੈਂਦੀ ਹੈ। ਤੇ ਇਸ ਤਰ੍ਹਾਂ ਫਿਰ ਹੌਲੀ ਹੌਲੀ ਜ਼ਿੰਦਗੀ ਚੱਲਣ ਲੱਗਦੀ ਹੈ। ਤੇ ਇੱਕ ਦੋ ਦਿਨ ਤੋਂ ਬਾਅਦ ਫਿਰ ਜਦੋਂ ਘਰ ਦਾ ਮਾਹੌਲ ਠੀਕ ਹੋ ਜਾਂਦਾ ਹੈ ਤਾਂ ਜਿਹੜਾ ਸਤੀਵਾ ਹੈ ਉਹ ਆਪਣੀ ਭੈਣ ਨੂੰ ਕਹਿੰਦਾ ਕਿ ਮੈਂ ਇੱਕ ਪਾਰਟੀ ਤੇ ਜਾ ਰਿਹਾ ਤੇ ਡੋਲੀ ਤਾਂ ਸ਼ਾਇਦ ਨਾ ਜਾਵੇ, ਤੂੰ ਮੇਰੇ ਨਾਲ ਚੱਲ। ਡੋਲੀ ਜਾਣ ਤੋਂ ਮਨਾ ਕਰ ਦਿੰਦੀ ਹੈ ਕਿਉਂਕਿ ਉਹਦਾ ਮੂਡ ਅਜੇ ਪੂਰੀ ਤਰ੍ਹਾਂ ਠੀਕ ਨਹੀਂ ਹੋਇਆ। ਤੇ ਉਹ ਪਾਰਟੀ ਤੇ ਦੋਵੇਂ ਭੈਣ ਭਰਾ ਚਲੇ ਜਾਂਦੇ ਨੇ। ਉੱਥੇ ਜਾ ਕੇ ਉਹ ਦੇਖਦੀ ਹੈ ਕਿ ਵਰੰਸਕੀ ਉੱਥੇ ਵੀ ਆਇਆ ਹੋਇਆ ਤੇ ਵਰੰਸਕੀ ਬਾਰ-ਬਾਰ ਉਹਨੂੰ ਦੇਖ ਰਿਹਾ ਤੇ ਉਹ ਸੋਚਦੀ ਹੈ ਕਿ ਮੇਰੇ ਵੱਲ ਕਿਉਂ ਝਾਕੀ ਜਾਂਦਾ। ਤੇ ਪਰ ਉਸ ਦੀਆਂ ਆਪਣੀਆਂ ਨਜ਼ਰਾਂ ਵੀ ਬਾਰ-ਬਾਰ ਉਹਦੇ ਵੱਲ ਉੱਠ ਜਾਂਦੀਆਂ ਨੇ। ਉਹ ਰੋਕਣਾ ਚਾਹੁੰਦੀ ਹੈ ਪਰ ਰੋਕ ਨਹੀਂ ਪਾਉਂਦੀ ਹੈਗੀ। ਤੇ ਫਿਰ ਉਸ ਪਾਰਟੀ ਦੇ ਵਿੱਚ ਕਿੱਟੀ ਵੀ ਆਈ ਹੋਈ ਹੈ। ਕਿੱਟੀ ਵਰੰਸਕੀ ਦੇ ਨਾਲ ਨੱਚਣਾ ਸ਼ੁਰੂ ਕਰਦੀ ਹੈ, ਪਰ ਹੌਲੀ ਹੌਲੀ ਦੇਖਦੀ ਹੈ ਕਿ ਜਿਹੜਾ ਵਰੰਸਕੀ ਆ ਉਹਦੇ ਵੱਲ ਰੁਚੀ ਨਹੀਂ ਲੈ ਰਿਹਾ, ਉਹਦੇ ਨਾਲ ਨੱਚ ਭਾਵੇਂ ਰਿਹਾ ਪਰ ਰੁਚੀ ਨਹੀਂ ਲੈ ਰਿਹਾ। ਤੇ ਉਹ ਹੌਲੀ ਹੌਲੀ ਅੰਨਾ ਦੇ ਨਾਲ ਨੱਚਣਾ ਸ਼ੁਰੂ ਕਰ ਦਿੰਦਾ ਤੇ ਕਿੱਟੀ ਦੁਖੀ ਹੋ ਕੇ ਘਰ ਨੂੰ ਚਲੀ ਜਾਂਦੀ ਹੈ। ਬਾਅਦ ਦੇ ਵਿੱਚ ਜਦੋਂ ਅੰਨਾ ਕਾਰੇਨਿਨਾ ਆਪਣੇ ਪਰਿਵਾਰ ਕੋਲ ਵਾਪਸ ਜਾਣ ਲਈ ਟ੍ਰੇਨ ਦੇ ਵਿੱਚ ਜਾਂਦੀ ਹੈ ਤਾਂ ਰਾਤ ਦੇ ਵਿੱਚ ਟ੍ਰੇਨ ਦਾ ਸਫ਼ਰ ਕਰਦੀ ਹੋਈ ਜਾਂਦੀ ਹੈ ਉਹ। ਬਰਫ਼ਬਾਰੀ ਹੋ ਰਹੀ ਹੈ, ਟ੍ਰੇਨ ਹੌਲੀ ਹੌਲੀ ਜਾ ਰਹੀ ਹੈ। ਇੱਕ ਸਟੇਸ਼ਨ ਤੇ ਟ੍ਰੇਨ ਰੁਕਦੀ ਹੈ ਤਾਂ ਅੰਨਾ ਬਾਹਰ ਨਿਕਲ ਕੇ ਬਰਫ਼ਬਾਰੀ ਦਾ ਆਨੰਦ ਲੈਣਾ ਚਾਹੁੰਦੀ ਹੈ। ਉਹ ਬਾਹਰ ਨਿਕਲਦੀ ਹੈ ਤਾਂ ਉਸ ਵੇਲੇ ਵਰੰਸਕੀ ਉਹਦੇ ਪਿੱਛੇ ਉਤਰਦਾ ਤੇ ਉਹ ਪੁੱਛਦੀ ਹੈ ਤੂੰ ਮੇਰੇ ਪਿੱਛੇ ਕਿਵੇਂ? ਉਹ ਕਹਿੰਦਾ, ਉਹ ਆਪਣੇ ਪਿਆਰ ਦਾ ਇਜ਼ਹਾਰ ਕਰਦਾ ਪਰ ਉਹ ਮਨਾ ਕਰ ਦਿੰਦੀ ਆ। ਤੇ ਉਹ ਕਹਿੰਦੀ ਮੈਂ ਵਿਆਹੀ ਵਰੀ ਹਾਂ, ਮੇਰਾ ਬੱਚਾ, ਤੇ ਮੇਰੀ ਤੇਰੇ 'ਚ ਕੋਈ ਰੁਚੀ ਨਹੀਂ ਹੈਗੀ। ਇਹ ਕਹਿ ਕੇ ਉਹ ਵਾਪਸ ਡੱਬੇ ਚਲ ਜਾਂਦੀ ਹੈ। ਬਾਅਦ ਜਦੋਂ ਸੇਂਟ ਪੀਟਰਸਬਰਗ ਜਾ ਕੇ ਉਤਰਦੀ ਹੈ ਤਾਂ ਉਹ ਜਾਣਬੁੱਝ ਕੇ ਆਪਣੇ ਪਤੀ ਨਾਲ ਉਹਨੂੰ ਮਿਲਾਉਂਦੀ ਹੈ, ਇਹ ਦੱਸਣ ਲਈ ਕਿ ਮੇਰਾ ਪਤੀ ਵੀ ਕੋਈ ਛੋਟਾ ਮੋਟਾ ਬੰਦਾ ਨਹੀਂ, ਤੇ ਪਤੀ ਨੂੰ ਉਹਦੇ ਨਾਲ ਮਿਲਾ ਦਿੰਦੀ ਹੈ ਤੇ ਆਪਣੇ ਘਰੇ ਚਲੀ ਜਾਂਦੀ ਹੈ। ਪਰ ਵਰੰਸਕੀ ਉਹਦਾ ਖਹਿੜਾ ਨਹੀਂ ਛੱਡਦਾ ਹੈਗਾ।
ਉਹਦੇ ਵਾਸਤੇ ਕੁਆਰੀ ਕੁੜੀ ਕਿੱਟੀ, ਭਾਵੇਂ ਬਹੁਤ ਸੋਹਣੀ ਹੈ ਕਿੱਟੀ, ਕਿੱਟੀ ਦੇ ਵਿੱਚ ਕੋਈ ਰੁਚੀ ਨਹੀਂ, ਉਹਦੀ ਅੰਨਾ ਦੇ ਵਿੱਚ ਇੰਨੀ ਜ਼ਿਆਦਾ ਰੁਚੀ ਪੈਦਾ ਹੋ ਜਾਂਦੀ ਹੈ ਕਿ ਉਹ ਅੰਨਾ ਨੂੰ ਬਾਰ-ਬਾਰ ਮਿਲਣ ਦਾ ਯਤਨ ਕਰਦਾ, ਚਿੱਠੀਆਂ ਭੇਜਦਾ, ਉਹ ਲਗਾਤਾਰ ਮਨਾ ਕਰਦੀ ਹੈ, ਪਰ ਮਨੋ ਮਨੀ ਜੁੜਦੀ ਵੀ ਜਾਂਦੀ ਹੈ। ਫਿਰ ਇੱਕ ਦੋਸਤੋ ਦ੍ਰਿਸ਼ ਆਉਂਦਾ ਇਹਦੇ ਵਿੱਚ ਜਿੱਥੇ ਘੋੜਿਆਂ ਦੀ ਦੌੜ ਹੋ ਰਹੀ ਹੈ ਤੇ ਵਰੰਸਕੀ ਨੇ ਵੀ ਘੋੜੇ ਦੀ ਦੌੜ ਦੇ ਵਿੱਚ ਭਾਗ ਲੈਣਾ, ਤੇ ਜਦੋਂ ਆਪਣੇ ਪਤੀ ਨਾਲ ਬੈਠੀ ਹੋਈ ਘੋੜ ਦੌੜ ਦੇਖ ਰਹੀ ਹੈ ਤਾਂ ਉਹ ਦੇਖਦੀ ਹੈ ਕਿ ਉਹਦੇ ਸਾਹਮਣੇੋਂ ਵਰੰਸਕੀ ਘੋੜੇ ਤੋਂ ਲੰਘਦਾ, ਤੇ ਫਿਰ ਕੀ ਅੱਗੇ ਦੇਖਦੀ ਹੈ ਵੀ ਵਰੰਸਕੀ ਦਾ ਘੋੜਾ ਡਿੱਗ ਪੈਂਦਾ ਤੇ ਵਰੰਸਕੀ ਵੀ ਡਿੱਗ ਪੈਂਦਾ, ਤੇ ਉਹ ਡਿੱਗਦੇ ਨੂੰ ਦੇਖ ਕੇ ਉਹਦੀ ਇੱਕਦਮ ਚੀਕ ਨਿਕਲ ਜਾਂਦੀ ਹੈ। ਉਹਦਾ ਪਤੀ ਹੈਰਾਨ ਹੋ ਜਾਂਦਾ, ਅਮੀਰ ਔਰਤਾਂ ਜਿੰਨੀਆਂ ਆਲੇ ਦੁਆਲੇ ਬੈਠੀਆਂ ਨੇ ਸਾਰੀਆਂ ਹੈਰਾਨ ਹੋ ਜਾਂਦੀਆਂ ਨੇ। ਉਹ ਸੋਚਦੀਆਂ ਨੇ ਇਹਦਾ ਕੀ ਸੰਬੰਧ ਆ ਵਰੰਸਕੀ ਦੇ ਨਾਲ, ਤੇ ਉਹਦਾ ਪਤੀ ਉਹਨੂੰ ਫੜ ਕੇ ਰੋਂਦੀ ਹੋਈ ਨੂੰ ਲੈ ਆਉਂਦਾ ਤੇ ਬਾਅਦ ਦੇ ਵਿੱਚ ਉਹ ਪੁੱਛਦਾ ਤਾਂ ਉਹ ਦੱਸ ਦਿੰਦੀ ਹੈ ਕਿ ਹਾਂ, ਮੈਂ ਉਹਨੂੰ ਪਿਆਰ ਕਰਦੀ ਹਾਂ। ਇਸ ਗੱਲ ਦੇ ਨਾਲ ਘਰ ਦੇ ਵਿੱਚ ਕਾਫੀ ਤਣਾਅ ਵਾਲਾ ਮਾਹੌਲ ਪੈਦਾ ਹੋ ਜਾਂਦਾ। ਉਹਦਾ ਪਤੀ ਉਹਨੂੰ ਕੁੱਟਣ ਮਾਰਨ ਦੀ ਬਜਾਏ ਜਾਂ ਸਜ਼ਾ ਦੇਣ ਦੀ ਬਜਾਏ ਉਹਨੂੰ ਮਾਫ ਕਰ ਦਿੰਦਾ ਤੇ ਬਾਈਬਲ ਦੇ ਹਵਾਲੇ ਨਾਲ ਵਾਰ-ਵਾਰ ਕਹਿੰਦਾ ਕਿ ਕੋਈ ਗੱਲ ਨਹੀਂ, ਤੇਰੇ ਤੋਂ ਇਹ ਗਲਤੀ ਹੋ ਗਈ ਹੈ, ਮੈਂ ਤੈਨੂੰ ਮਾਫ ਕਰ ਦਿੰਦਾ। ਪਰ ਅੰਨਾ ਕਾਰੇਨਿਨਾ ਜਿਹੜੀ ਉਹ ਉਲਟ ਚਾਹੁੰਦੀ ਆ ਕਿ ਇਹ ਬੰਦਾ ਮੈਨੂੰ ਕੁੱਟੇ, ਮੈਨੂੰ ਨਫ਼ਰਤ ਕਰੇ, ਮੈਨੂੰ ਬੁਰੀ ਤਰ੍ਹਾਂ ਸਜ਼ਾ ਦੇਵੇ, ਪਰ ਉਹ ਸਜ਼ਾ ਨਹੀਂ ਦਿੰਦਾ ਹੈਗਾ। ਇਹ ਗੱਲ ਉਹਨੂੰ ਹੋਰ ਬੁਰੀ ਲੱਗਦੀ ਆ ਤੇ ਉਹ ਵਰੰਸਕੀ ਵੱਲ ਖਿੱਚੀ ਤੁਰੀ ਜਾਂਦੀ ਹੈ। ਤਾਂ ਇਸ ਤਰੀਕੇ ਦੇ ਨਾਲ ਦੋਸਤੋ ਨਾਵਲ ਦੀ ਜਿਹੜੀ ਕਹਾਣੀ ਆ, ਪਿਆਰ ਕਹਾਣੀ ਆ ਜਿਹੜੀ, ਤਣਾਅ ਦੇ ਨਾਲ ਅੱਗੇ ਵੱਧਦੀ ਹੈ। ਨਾਵਲ ਜਦੋਂ ਸ਼ੁਰੂ ਹੁੰਦਾ ਤਾਂ ਸ਼ੁਰੂ ਦੇ ਵਿੱਚ ਅਸੀਂ ਇੱਕ ਲਾਈਨ ਪੜ੍ਹਦੇ ਹਾਂ ਜਿਹੜੀ ਟਾਲਸਟਾਏ ਨੇ ਲਿਖੀ ਹੈ। ਆਮ ਤੌਰ ਤੇ ਨਾਵਲਕਾਰ ਸਿੱਧਾ ਬੋਲਦੇ ਨਹੀਂ ਹੁੰਦੇ ਹੈਗੇ, ਟਾਲਸਟਾਏ ਵੀ ਨਹੀਂ ਬੋਲਦਾ ਹੈਗਾ, ਪਰ ਟਾਲਸਟਾਏ ਪਹਿਲੀਆਂ ਪਹਿਲੇ ਚੈਪਟਰ ਦੇ ਵਿੱਚ ਪਹਿਲੀ ਲਾਈਨ ਦੇ ਵਿੱਚ ਸਿੱਧਾ ਬੋਲਦਾ ਹੈ। ਉਹ ਕਹਿੰਦਾ, "Happy families are all alike, every unhappy family is unhappy in its own way." ਜਾਣੀ ਸਾਰੇ ਖੁਸ਼ ਪਰਿਵਾਰ ਨੇ ਜਿਹੜੇ ਉਹ ਇੱਕੋ ਤਰੀਕੇ ਨਾਲ ਖੁਸ਼ ਹੁੰਦੇ ਨੇ, ਮਤਲਬ ਖੁਸ਼ਹਾਲ ਹੁੰਦੇ ਨੇ, ਘਰ 'ਚ ਕੋਈ ਦੁੱਖ ਨਹੀਂ ਹੁੰਦਾ, ਕੋਈ ਟੈਨਸ਼ਨ ਨਹੀਂ ਹੁੰਦੀ, ਇਸ ਲਈ ਪਰਿਵਾਰ ਖੁਸ਼ ਹੁੰਦਾ, ਗਰੀਬੀ ਨਹੀਂ ਹੁੰਦੀ ਹੈਗੀ, ਤੰਗੀ ਨਹੀਂ ਹੁੰਦੀ ਹੈਗੀ, ਬਿਮਾਰੀ ਨਹੀਂ ਹੁੰਦੀ, ਪਰਿਵਾਰ ਖੁਸ਼ ਹੁੰਦਾ ਹੈ। ਪਰ ਉਹ ਕਹਿੰਦਾ ਜਿਹੜੇ ਦੁਖੀ ਪਰਿਵਾਰ ਹੁੰਦੇ ਨੇ ਉਹ ਹਰੇਕ ਦੇ ਆਪਣੀ ਤਰ੍ਹਾਂ ਦੇ ਦੁੱਖ ਹੁੰਦੇ ਨੇ। ਕੋਈ ਪਿਆਰ ਕਰਕੇ ਦੁਖੀ ਹੈ, ਕੋਈ ਨਾ ਮਿਲਣ ਕਰਕੇ ਦੁਖੀ ਹੈ, ਕੋਈ ਇਸ ਲਈ ਦੁਖੀ ਹੈ ਕਿ ਮੇਰੀ ਪਤਨੀ ਮੈਨੂੰ ਧੋਖਾ ਦੇਗੀ, ਕੋਈ ਗਰੀਬੀ ਕਰਕੇ ਦੁਖੀ ਹੈ, ਕੋਈ ਬਿਮਾਰੀ ਕਰਕੇ ਦੁਖੀ ਹੈ। ਹਰ ਦੁਖੀ ਪਰਿਵਾਰ ਆਪਣੇ ਤਰੀਕੇ ਨਾਲ ਦੁਖੀ ਹੁੰਦਾ ਹੈ। ਤਾਂ ਇਸ ਤਰ੍ਹਾਂ ਵਰੰਸਕੀ ਹੈ ਜਿਹੜਾ ਉਹ ਪਿਆਰ ਕਰਦਾ ਤੇ ਉਹ ਦੋਵੇਂ ਚੋਰੀ ਚੋਰੀ ਮਿਲਦੇ ਨੇ, ਫਿਰ ਉਹ ਬਿਲਕੁਲ ਆਹਮਣੋ ਸਾਹਮਣੇ ਮਿਲਣਾ ਸ਼ੁਰੂ ਕਰ ਦਿੰਦੇ ਨੇ, ਸਮਾਜ ਦੀ ਪਰਵਾਹ ਕਰਨੀ ਬੰਦ ਕਰ ਦਿੰਦੇ ਨੇ। ਫਿਰ ਉਹ ਆਪਣੇ ਪਤੀ ਨੂੰ ਦੱਸ ਕੇ ਆਪਣੇ ਪਤੀ ਦਾ ਘਰ ਛੱਡ ਕੇ ਚਲੀ ਜਾਂਦੀ ਹੈ ਤੇ ਵਰੰਸਕੀ ਨਾਲ ਰਹਿਣ ਲੱਗ ਜਾਂਦੀ ਹੈ। ਪਰ ਵਰੰਸਕੀ ਨਾਲ ਰਹਿੰਦੇ ਹੋਏ ਵੀ ਹੌਲੀ ਹੌਲੀ ਉਹਨੂੰ ਲੱਗਦਾ ਕਿ ਉਹ ਖੁਸ਼ ਨਹੀਂ ਹੈਗੀ, ਕਿਉਂਕਿ ਉਹਨੂੰ ਲੱਗਦਾ ਕਿ ਮੈਂ ਧੋਖਾ ਕੀਤਾ। ਇਸ ਨਾਵਲ ਦੇ ਵਿੱਚ ਨਾਵਲਕਾਰ ਨੇ ਅਠਾਰਾਂ ਸੌ ਸੱਠ ਦਾ ਰੂਸੀ ਸਮਾਜ ਚਿਤਰਿਆ। ਅੱਜ ਦਾ ਰੂਸੀ ਸਮਾਜ ਉਹੋ ਜਿਹਾ ਨਹੀਂ ਹੈਗਾ, ਅੱਜ ਦਾ ਭਾਰਤੀ ਸਮਾਜ ਕਿਸੇ ਹੱਦ ਤੱਕ ਉਸ ਤਰ੍ਹਾਂ ਦਾ ਹੈਗਾ। ਅੱਜ ਜੇ ਭਾਰਤੀ ਔਰਤ ਨੂੰ, ਵਿਆਹੀ ਵਰੀ ਨੂੰ ਆਪਣੇ ਪਤੀ ਨੂੰ ਧੋਖਾ ਦੇਣਾ ਪੈ ਜਾਵੇ ਜਾਂ ਕਹਿ ਲਓ ਦੂਸਰੇ ਪਾਸੇ ਜਾਣਾ ਪੈ ਜਾਵੇ ਤਾਂ ਉਹ ਸੌਖੀ ਤਰ੍ਹਾਂ ਨਹੀਂ ਜਾ ਸਕਦੀ। ਉਹ ਤਣਾਅ ਦਾ ਸ਼ਿਕਾਰ ਹੁੰਦੀ ਹੈ, ਉਹਨੂੰ ਆਪਣਾ ਆਪ ਝੂਠਾ ਲੱਗਦਾ, ਬੇਈਮਾਨ ਲੱਗਦਾ। ਇਸ ਤਰ੍ਹਾਂ ਹੀ ਜਿਹੜੀ ਅੰਨਾ ਕਾਰੇਨਿਨਾ ਉਹ ਵੀ ਇਹ ਸਾਰੇ ਤਣਾਵਾਂ ਦੇ ਵਿੱਚੋਂ ਲੰਘਦੀ ਹੈ। ਤੇ ਇਸ ਦੌਰਾਨ ਘਰ ਦੇ ਵਿੱਚ ਇੱਕ ਮਹਿਮਾਨ ਵੀ ਆ ਜਾਂਦਾ। ਉਹ ਮਹਿਮਾਨ ਅੰਨਾ ਨਾਲ ਗੱਲਾਂ ਕਰਦਾ ਤਾਂ ਵਰੰਸਕੀ ਸ਼ੱਕ ਕਰਨੀ ਸ਼ੁਰੂ ਕਰ ਦਿੰਦਾ।
ਤਾਂ ਫਿਰ ਅੰਨਾ ਨੂੰ ਵੀ ਲੱਗਦਾ ਕਿ ਇਹ ਕਿਹੋ ਜਿਹੀ ਜ਼ਿੰਦਗੀ ਹੈ, ਤੇ ਵਰੰਸਕੀ ਨੂੰ ਵੀ ਲੱਗਦਾ ਕਿ ਇਹ ਜੇ ਮੈਨੂੰ ਮੈਨੂੰ ਮੇਰੇ ਨਾਲ ਆ ਗਈ ਹੈ ਤਾਂ ਕਿਸੇ ਹੋਰ ਨਾਲ ਵੀ ਜਾ ਸਕਦੀ ਹੈ। ਇਹ ਆਪਣੇ ਪਤੀ ਨੂੰ ਧੋਖਾ ਦੇ ਚੁੱਕੀ ਹੈ, ਸ਼ਾਇਦ ਮੈਨੂੰ ਵੀ ਦੇ ਸਕਦੀ ਆ। ਇਸ ਤਰ੍ਹਾਂ ਜ਼ਿੰਦਗੀ ਸੌਖੀ ਨਹੀਂ ਰਹਿੰਦੀ ਹੈਗੀ। ਇਹਨਾਂ ਤਣਾਵਾਂ ਦੇ ਵਿੱਚ ਹੀ ਦੋਸਤੋ ਅੰਨਾ ਕਾਰੇਨਿਨਾ ਜਿਹੜੀ ਹੈਗੀ ਆ, ਉਹ ਨਾ ਤਾਂ ਆਪਣੇ ਪਤੀ ਦੀ ਬਣ ਪਾਉਂਦੀ ਆ, ਨਾ ਆਪਣੇ ਪ੍ਰੇਮੀ ਦੀ ਬਣ ਪਾਉਂਦੀ ਆ। ਤੇ ਫਿਰ ਇੱਕ ਦਿਨ ਉਹ ਰੇਲਵੇ ਸਟੇਸ਼ਨ ਤੇ ਜਦੋਂ ਖੜੀ ਹੈ, ਟ੍ਰੇਨ ਆ ਰਹੀ ਹੈ, ਤੇ ਉਹ ਤਣਾਅ ਨੂੰ ਬਰਦਾਸ਼ਤ ਨਹੀਂ ਕਰ ਪਾਉਂਦੀ ਹੈਗੀ ਕਿ ਆਪਣੇ ਆਪ ਨੂੰ ਟ੍ਰੇਨ ਦੇ ਅੱਗੇ ਸੁੱਟ ਲੈਂਦੀ ਹੈ। ਟ੍ਰੇਨ ਉਹਦੇ ਉੱਪਰ ਦੀ ਲੰਘ ਜਾਂਦੀ ਹੈ। ਸਿਰਫ ਟ੍ਰੇਨ ਦਾ ਪਹੀਆ ਜਦੋਂ ਨੇੜੇ ਆਉਂਦਾ, ਜਦੋਂ ਉਹਨੂੰ ਲੱਗਦਾ ਕਿ ਹੁਣ ਮੈਂ ਬਚ ਨਹੀਂ ਸਕਦੀ, ਉਦੋਂ ਇੱਕਦਮ ਉਹ ਕਹਿੰਦੀ ਆ ਕਿ ਓ ਰੱਬਾ, ਮੈਂ ਕੀ ਕਰ ਬੈਠੀ। ਪਰ ਉਸੇ ਵੇਲੇ ਟ੍ਰੇਨ ਦਾ ਪਹੀਆ ਉਹਦੇ ਗਰਦਨ ਦੇ ਉੱਪਰ ਦੀ ਲੰਘ ਜਾਂਦਾ ਤੇ ਇੱਕ ਖੂਬਸੂਰਤ ਔਰਤ, ਇੱਕ ਸ਼ਾਨਦਾਰ ਔਰਤ ਆਤਮ ਹੱਤਿਆ ਕਰ ਲੈਂਦੀ ਆ ਤੇ ਇਹ ਪਿਆਰ ਕਹਾਣੀ ਦਾ ਇੱਥੇ ਅੰਤ ਹੋ ਜਾਂਦਾ ਹੈ। ਜਦੋਂ ਕਿ ਲੇਵਨ ਤੇ ਕਿੱਟੀ ਵਿਆਹ ਕਰਵਾ ਲੈਂਦੇ ਨੇ ਬਾਅਦ ਦੇ ਵਿੱਚ। ਕਿੱਟੀ ਜਦੋਂ ਵਰੰਸਕੀ ਉਹਨੂੰ ਧੋਖਾ ਦੇ ਜਾਂਦਾ ਜਾਂ ਕਹਿ ਲਓ ਵੀ ਉਹਨੂੰ ਅਣਗੌਲਿਆ ਕਰ ਜਾਂਦਾ ਤੇ ਅੰਨਾ ਦੇ ਨਾਲ ਚਲੇ ਜਾਂਦਾ, ਤਾਂ ਕਿੱਟੀ ਨੂੰ ਬਹੁਤ ਦੁੱਖ ਹੁੰਦਾ। ਕਿੱਟੀ ਬਹੁਤ ਜ਼ਿਆਦਾ ਬਿਮਾਰ ਹੋ ਜਾਂਦੀ ਹੈ। ਲੈਵਨ ਆਪਦੇ ਪਿੰਡ ਚਲੇ ਜਾਂਦਾ। ਲੈਵਨ ਵੀ ਟੈਨਸ਼ਨ ਦੇ ਵਿੱਚ ਰਹਿੰਦਾ ਕਿ ਮੈਨੂੰ ਇਨਕਾਰ ਕਰ ਦਿੱਤਾ ਗਿਆ ਹੈ, ਮੇਰੀ ਇੰਨੀ ਚੰਗੀ ਦੋਸਤ ਨੇ ਮੈਨੂੰ ਇਨਕਾਰ ਕਰਤਾ। ਪਰ ਉਹ ਬਹੁਤ ਜਦੋਂ ਤਣਾਅ ਦੇ ਵਿੱਚੋਂ ਗੁਜ਼ਰਦਾ ਤਾਂ ਫਿਰ ਇੱਕ ਦਿਨ ਉਹ ਦੇਖਦਾ, ਕਿਉਂਕਿ ਜਿਹੜੀ ਕਿੱਟੀ ਆ ਉਹਦੇ ਮਾਂ-ਬਾਪ ਦਾ ਫਾਰਮ ਵੀ ਉਹਦੇ ਨੇੜੇ ਹੀ ਹੈ। ਕਿੱਟੀ ਘੋੜਾ ਗੱਡੀ ਦੇ ਵਿੱਚ ਟ੍ਰੇਨ 'ਚੋਂ ਉਤਰ ਕੇ ਘੋੜਾ ਗੱਡੀ 'ਚ ਆਉਂਦੀ ਆ। ਜਦੋਂ ਲੇਵਨ ਆਪਣੇ ਖੇਤਾਂ ਦੇ ਵਿੱਚ ਕੰਮ ਕਰ ਰਿਹਾ ਤਾਂ ਉੱਥੋਂ ਲੰਘਦੇ ਉਹਨੂੰ ਦੇਖ ਲੈਂਦਾ ਤੇ ਉਹ ਫਿਰ ਉਹਨੂੰ ਜਾ ਕੇ ਮਿਲਦਾ ਵੀ ਆ ਤੇ ਉਹਨੂੰ ਦੁਬਾਰਾ ਉਹਦੀ ਮਦਦ ਕਰਨ ਦਾ ਯਤਨ ਕਰਦਾ, ਬਿਮਾਰੀ ਚੋਂ ਕੱਢਣ ਦਾ ਯਤਨ ਕਰਦਾ ਤੇ ਦੁਬਾਰਾ ਆਪਣੇ ਵਿਆਹ ਦਾ ਪ੍ਰਸਤਾਵ ਦਿੰਦਾ, ਜਿਹਨੂੰ ਕਿੱਟੀ ਸਵੀਕਾਰ ਕਰ ਲੈਂਦੀ ਆ ਤੇ ਕਿੱਟੀ ਦੇ ਨਾਲ ਉਹਦੀ ਵਿਆਹਤਾ ਜ਼ਿੰਦਗੀ ਕਾਫੀ ਵਧੀਆ ਚੱਲਦੀ ਹੈ। ਤੇ ਨਾਵਲ ਦਾ ਅੰਤ ਹੈ ਜਿਹੜਾ ਉਹ ਉਹਨਾਂ ਦੇ ਵਿਆਹਤਾ ਜੀਵਨ ਦੇ ਚੰਗੇ ਵੇਰਵਿਆਂ ਦੇ ਨਾਲ ਭਰਿਆ ਹੋਇਆ, ਤੇ ਜਦੋਂ ਕਿ ਅੰਨਾ ਕਾਰੇਨਿਨਾ ਮੌਤ ਨੂੰ ਪਿਆਰੀ ਹੋ ਜਾਂਦੀ ਹੈ ਤੇ ਵਾਰੰਸਕੀ ਦੀ ਜ਼ਿੰਦਗੀ ਵੀ ਕੋਈ ਸੌਖੀ ਨਹੀਂ। ਨਾਵਲ ਦੇ ਅੰਤ ਤੇ ਉਹ ਜੰਗ ਦੇ ਵਿੱਚ ਲੜਨ ਲਈ ਜਾ ਰਿਹਾ, ਕਿਉਂਕਿ ਉਹਨੂੰ ਮਰਨਾ ਵੀ ਔਖਾ ਨਹੀਂ ਲੱਗ ਰਿਹਾ। ਸੋ ਇਹ ਪਿਆਰ ਕਹਾਣੀ ਤੁਸੀਂ ਪੜ੍ਹ ਸਕਦੇ ਹੋ। ਇਸ ਨਾਵਲ ਨੂੰ ਪੜ੍ਹਦਿਆਂ ਤੁਸੀਂ ਦੇਖੋਗੇ ਕਿ ਅਠਾਰਾਂ ਸੌ ਸੱਠ ਦੇ ਵਿੱਚ ਰੂਸ ਦੇ ਵਿੱਚ ਰਜਵਾੜਾ ਸ਼ਾਹੀ ਸੀ, ਰਾਜਿਆਂ ਦਾ ਰਾਜ ਸੀ, ਜ਼ਾਰ ਦਾ ਰਾਜ ਸੀ। ਉਹਦੇ ਵਿੱਚ ਜਿਹੜੀ ਅਮੀਰ ਕਲਾਸ ਹੈ ਜਿਹੜੀ, ਉਹ ਕਿਵੇਂ ਰਹਿੰਦੀ ਸੀ, ਕਿੰਨੀ ਉਹਨਾਂ ਦੀ ਵਧੀਆ ਜ਼ਿੰਦਗੀ ਸੀ, ਕਿੰਨੀ ਐਸ਼ੋ ਭਰੀ ਜ਼ਿੰਦਗੀ ਸੀ ਤੇ ਬੜੇ ਬੜੇ ਮਹਿਲਾਂ ਦੇ ਵਿੱਚ ਉਹ ਰਹਿੰਦੇ ਸੀ। ਤੇ ਇਹਨੂੰ ਸੰਭਾਲਿਆ ਹੈ ਟਾਲਸਟੋਏ ਨੇ, ਕਿਉਂਕਿ ਟਾਲਸਟੋਏ ਖੁਦ ਵੀ ਇੱਕ ਅਮੀਰ ਪਰਿਵਾਰ ਨਾਲ ਸੰਬੰਧ ਰੱਖਦਾ ਸੀ ਤੇ ਬਹੁਤ ਵੱਡੀ ਜ਼ਮੀਨ ਜਾਇਦਾਦ ਦਾ ਮਾਲਕ ਸੀ, ਜ਼ਗੀਰਦਾਰ ਸੀ ਇੱਕ ਤਰ੍ਹਾਂ ਦਾ, ਤੇ ਉਹ ਆਮ ਹੀ ਮਹਿਲਾਂ ਦੇ ਵਿੱਚ ਜਾਂਦਾ ਆਉਂਦਾ ਸੀ ਤੇ ਉਹਨੇ ਉਸ ਜੀਵਨ ਨੂੰ ਚਿਤਰਿਆ ਹੈ। ਤੇ ਇਸ ਕਰਕੇ ਕਾਫੀ ਲੋਕ ਇਹਨੂੰ ਇਹ ਵੀ ਕਹਿੰਦੇ ਨੇ ਵੀ ਇਹ ਅਮੀਰਾਂ ਦਾ ਨਾਵਲਕਾਰ ਹੈ, ਪਰ ਕਾਫੀ ਲੋਕ ਇਹ ਵੀ ਸਮਝਦੇ ਨੇ ਕਿ ਉਹਨਾਂ ਦੇ ਜੀਵਨ ਨੂੰ ਪੇਸ਼ ਕਰਨਾ ਵੀ ਨਾਵਲਕਾਰ ਦਾ ਧਰਮ ਸੀ, ਨਹੀਂ ਤਾਂ ਉਹਨਾਂ ਦੇ ਜੀਵਨ ਨੂੰ ਕੌਣ ਪੇਸ਼ ਕਰੇਗਾ। ਤੁਸੀਂ ਇਸ ਨਾਵਲ ਨੂੰ ਪੜ੍ਹ ਸਕਦੇ ਹੋ। ਸ਼ੁਕਰੀਆ।